ਉਹ ਕਹਿੰਦੇ ਨੇ ਕਿ ਅਸੀਂ ਹਾਜ਼ਰੀ ਇੱਦਾਂ ਹੀ ਠੀਕ ਹੈ, ਬੈਠੇ ਹੋਏ ਹਾਂ। ਖੇੜੀ ਨਿਗਾਹੀਆਂ ਤੋਂ ਸਾਡੇ ਵੀਰ ਡਾਕਟਰ ਜਗਦੇਵ ਸਿੰਘ ਜੀ, ਉਹ ਵਿਸ਼ੇਸ਼ ਤੌਰ ਤੇ ਹਰ ਥਾਂ ਤੇ ਪਹੁੰਚਦੇ ਨੇ, ਇੱਥੇ ਵੀ ਪਹੁੰਚੇ ਹਨ। ਉਹਨਾਂ ਨੂੰ ਬੇਨਤੀ ਹੈ ਕਿ ਤਿੰਨ ਚਾਰ ਮਿੰਟ ਵਾਸਤੇ ਆਪਣਾ ਵਿਚਾਰ ਜਿਹੜੇ ਹਨ ਸੰਗਤਾਂ ਦੇ ਵਿੱਚ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਉਸ ਧਰਤੀ ਦੇ ਉੱਤੇ ਬਿਰਾਜਮਾਨ ਹੋਏ ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ, ਜਿਨ੍ਹਾਂ ਨੇ ਦੇਸ਼ ਕੌਮ ਦੇ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ, ਨੀਹਾਂ ਦੇ ਵਿੱਚ ਉਹਨਾਂ ਨੂੰ ਚਿਣ ਕੇ ਸ਼ਹੀਦ ਕੀਤਾ ਗਿਆ। ਸੋ ਉਸ ਧਰਤੀ ਦੇ ਉੱਤੇ ਆਪਾਂ ਅੱਜ ਬਿਰਾਜਮਾਨ। ਸੋ ਅੱਜ ਆਪਾਂ ਇਸ ਅਸਥਾਨ ਤੇ ਭਾਈ ਗੁਰਜੀਤ ਸਿੰਘ ਤਕਰੀਬਨ ਦਸ ਮਹੀਨਿਆਂ ਤੋਂ ਟਾਵਰ ਦੇ ਉੱਤੇ ਮੋਰਚਾ ਲਾ ਕੇ ਬਿਰਾਜਮਾਨ ਨੇ, ਉਹਨਾਂ ਦੇ ਸੰਬੰਧ ਵਿੱਚ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀਆਂ ਬੇਅਦਬੀਆਂ ਜਿਹੜੀਆਂ ਥਾਂ ਥਾਂ ਤੇ ਹੋ ਰਹੀਆਂ ਨੇ, ਗੀਤਾ ਦੀਆਂ, ਕੁਰਾਨ ਸ਼ਰੀਫ, ਬਾਈਬਲ, ਉਹਨਾਂ ਸਾਰਿਆਂ ਧਾਰਮਿਕ ਗ੍ਰੰਥਾਂ ਵਾਸਤੇ ਇੱਥੇ ਅੱਜ ਮੋਰਚਾ ਜਿਹੜਾ ਉਹ ਸਟੇਜ ਇੱਥੇ ਸਾਂਝੀ ਕੀਤੀ ਗਈ ਹੈ ਸਮਾਣੇ ਤੋਂ ਚੱਲ ਕੇ। ਸੋ ਸਟੇਜ ਦੇ ਉੱਤੇ ਬਹੁਤ ਸਾਰੇ ਵਿਦਵਾਨ ਸੱਜਣ ਬੈਠੇ ਹਨ। ਸਾਡੇ ਪਿੰਡ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਬਾਬਾ ਪ੍ਰਗਟ ਦਾਸ ਜੀ, ਉਹ ਵੀ ਪਹੁੰਚੇ ਨੇ, ਜਿਹੜਿਆਂ ਦੇ ਅਪਾਹਜ ਹੋਣ ਦੇ ਬਾਵਜੂਦ ਵੀ ਹਰ ਥਾਂ ਦੇ ਉੱਤੇ ਪਹੁੰਚਦੇ ਨੇ। ਉਹਨਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਾਂਗੇ ਜਿਹੜੀਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਂ ਦੇ ਉੱਤੇ ਕਥਾ ਕੀਰਤਨ ਕਹਾਣੀਆਂ ਸੁਣਾ ਕੇ ਸੰਗਤਾਂ ਤੋਂ ਉਗਰਾਹੀਆਂ ਕਰਦੀਆਂ ਨੇ। ਉਹਨਾਂ ਸੰਗਤਾਂ ਨੂੰ ਖਾਸ ਕਰਕੇ ਇੱਥੇ ਪਹੁੰਚਣਾ ਚਾਹੀਦਾ ਹੈ। ਭਾਰੇ ਭੋਏ ਅਕਿਰਤ ਘਣ ਮੰਦੀ ਹੋ ਮੰਦੇ, ਕਹਿੰਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਖਾ ਕੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੂੰਹ ਮੋੜ ਲੈਂਦੇ ਐ, ਭਾਰੇ ਭੋਏ ਅਕਿਰਤ ਘਣ, ਕਹਿੰਦੇ ਜਿਹੜੇ ਅਕਿਰਤ ਘਣ ਬੰਦੇ ਹੁੰਦੇ ਐ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ 'ਚ ਕਥਾ ਕਹਾਣੀਆਂ ਸੁਣਾ ਕੇ ਲੋਕਾਂ ਤੋਂ ਬੜਾ ਕੁਝ ਲੁੱਟਦੇ ਐ, ਖਾਂਦੇ ਐ, ਕਹਿੰਦੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੇਅਦਬੀ ਦੇ ਸੰਬੰਧ ਵਿੱਚ ਕਦੇ ਵੀ ਨਹੀਂ ਇਕੱਠੇ ਹੋਏ। ਭਾਵ ਕਿ ਧਰਤੀ ਕਹਿੰਦੀ ਹੈ ਕਿ ਮੈਨੂੰ ਉਹ ਲੋਕਾਂ ਦਾ ਭਾਰ ਲੱਗਦਾ ਹੈ, ਮੰਦਰਾਂ 'ਚ ਬੈਠ ਕੇ, ਮਸੀਤਾਂ 'ਚ ਬੈਠ ਕੇ, ਡੇਰਿਆਂ 'ਚ ਬੈਠ ਕੇ ਖਾਂਦੇ ਨੇ, ਪਰ ਉਹ ਕਦੇ ਧਰਮ ਦੇ ਕੰਮ ਵਾਸਤੇ ਤੁਰੇ ਨਹੀਂ। ਬਾਬਾ ਫਰੀਦ ਸਾਹਿਬ ਕਹਿੰਦੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀ। ਕਹਿੰਦੇ ਉਹ ਤੇ ਧਰਤੀ ਤੇ ਭਾਰ ਨੇ ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਹੈ। ਭਾਈ ਗੁਰਜੀਤ ਸਿੰਘ ਜਿਹੜੇ ਦਸ ਮਹੀਨਿਆਂ ਤੋਂ ਟਾਵਰ ਤੇ ਚੜ੍ਹੇ ਹੋਏ ਨੇ, ਅਸਲ ਦੇ ਵਿੱਚ ਉਹਨਾਂ ਦਾ ਪਿਆਰ ਗੁਰੂ ਦੇ ਨਾਲ ਪਿਆ। ਅਸੀਂ ਤੇ ਵੈਸੇ ਗੱਲਾਂ ਮਾਰਨ ਵਾਲੇ ਆ, ਪਿਆਰ ਤੇ ਅਸਲ ਉਹਨਾਂ ਦਾ ਪਿਆ।
ਜਿਹੜੇ ਪਿਆਰ ਵਾਲੇ ਨੇ, ਉਹ ਚਾਹੇ ਥੋੜੇ ਨੇ, ਆਏ ਨੇ। ਜਿੱਦੇ ਮੁਸਲਮਾਨ ਉਹ ਸ਼ਾਹੀ ਇਮਾਮ ਆਏ ਸੀ ਨਾ, ਉਹ ਵੀ ਗੱਲ ਕਹਿ ਕੇ ਗਏ ਸੀਗੇ ਕਿ ਜਿਹੜੇ ਮੋਰਚੇ ਨੇ ਉਹ ਜਿੱਤੇ ਜਾਂਦੇ ਆ, ਸੰਗਤ ਚਾਹੇ ਘੱਟ ਹੋਵੇ, ਉਹ ਇਕੱਲੇ ਉਹੀ ਜਿੱਤ ਸਕਦੇ ਆ, ਸੰਗਤ ਜ਼ਿਆਦੇ ਹੋਵੇ ਉਹ ਨਹੀਂ। ਕਹਿੰਦੇ ਲੋਹਾ ਕਿੰਨਾ ਪਿਆ, ਹਰ ਇੱਕ ਦੁਕਾਨ ਦੇ ਉੱਤੇ ਲੋਹਾ ਭਰਿਆ ਪਿਆ, ਪਰ ਕਦੇ ਸੋਨਾ ਥੋੜਾ ਐ ਦੁਕਾਨਾਂ 'ਚ ਭਰਿਆ ਪਿਆ? ਸੋਨਾ ਥੋੜਾ ਹੁੰਦਾ ਹੈ। ਜਿਹੜੀ ਕੀਮਤੀ ਚੀਜ਼ ਹੁੰਦੀ ਹੈ, ਉਹ ਹਮੇਸ਼ਾ ਹੀ ਥੋੜੀ ਹੁੰਦੀ ਹੈ। ਮੈਂ ਕਈ ਵਾਰੀ ਗੱਲ ਕਰਦਾ ਵਾਂ ਕਿ ਹਰ ਸ਼ਹਿਰ ਵਿੱਚ ਤੁਹਾਨੂੰ ਵੱਡੇ ਵੱਡੇ ਇੰਜੀਨੀਅਰ ਮਿਲ ਜਾਣਗੇ, ਹਰ ਇੱਕ ਸ਼ਹਿਰ ਦੇ ਵਿੱਚ ਵੱਡੇ ਵੱਡੇ ਡਾਕਟਰ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਤੁਹਾਨੂੰ ਵੱਡੇ ਵੱਡੇ ਵਕੀਲ ਮਿਲ ਜਾਣਗੇ, ਭਾਈ ਗੁਰਜੀਤ ਸਿੰਘ ਵਰਗਾ ਸੰਤ ਨਹੀਂ ਮਿਲਣਾ, ਕਿਉਂਕਿ ਦਸ ਮਹੀਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਬਤ ਆਪਣਾ ਘਰ-ਬਾਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ, ਆਪਣੇ ਸਰੀਰ ਦੀ ਪਰਵਾਹ ਨਾ ਕਰਦੇ ਹੋਏ ਗਰਮੀ ਦੇ ਵਿੱਚ, ਧੁੱਪ ਦੇ ਵਿੱਚ, ਠੰਡ ਦੇ ਵਿੱਚ, ਬਾਰਿਸ਼ਾਂ ਦੇ ਵਿੱਚ ਉਸ ਟਾਵਰ ਦੇ ਉੱਤੇ ਬੈਠੇ ਰਹੇ। ਜਿਹੜਾ ਗੁਰੂ ਤੋਂ ਕੁਝ ਨਾ ਕੁਝ ਸਿੱਖਦਾ ਰਵੇ, ਨਾ ਪੈਂਟ ਸ਼ਰਟ ਵਾਲਾ ਮਾੜਾ ਹੁੰਦਾ, ਨਾ ਚੋਲੇ ਵਾਲਾ ਮਾੜਾ ਹੁੰਦਾ, ਨਾ ਦਾੜੀ ਕੱਟੀ ਵਾਲਾ ਮਾੜਾ ਹੁੰਦਾ, ਨਾ ਦਾੜੀ ਰੱਖੀ ਵਾਲਾ ਮਾੜਾ ਹੁੰਦਾ। ਅਸਲ ਦੇ ਵਿੱਚ ਸਾਡੇ ਵਿਚਾਰ ਚੰਗੇ ਤੇ ਮਾੜੇ ਹੁੰਦੇ ਆ। ਜਿੱਦੇ ਸਾਡੇ ਵਿਚਾਰ ਚੰਗੇ ਬਣ ਗਏ, ਉੱਤੇ ਸਾਨੂੰ ਵੀ ਗੁਰੂ ਨਾਲ ਪਿਆਰ ਪੈ ਜਾਣਾ। ਜੋ ਪੰਜਾਬ ਸਰਕਾਰ ਨੇ ਇੱਕ ਨੰਬਰ WhatsApp ਦੇ ਉੱਤੇ ਦਿੱਤਾ, ਉਸ ਨੰਬਰ ਦੇ ਉੱਤੇ ਆਪਣੀ VOTING ਜ਼ਰੂਰ ਕਰਨੀ ਹੈ। ਉਹ VOTING ਦੇ ਹਿਸਾਬ ਦੇ ਨਾਲ ਫਿਰ ਇਹ ਜਿਹੜੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਨੇ ਫਿਰ ਜਲਦੀ ਤੋਂ ਜਲਦੀ ਇਹ ਕਾਨੂੰਨ ਵੋਟਾਂ ਦੀ ਗਿਣਤੀ ਕਰਕੇ ਉਹ ਕਾਨੂੰਨ ਪੰਜਾਬ ਸਰਕਾਰ ਦੇ ਟੇਬਲ ਤੱਕ ਲੈ ਕੇ ਜਾਣਾ। ਫਿਰ ਪੰਜਾਬ ਸਰਕਾਰ ਨੇ ਉਹਦੇ ਤੇ ਆਪਣਾ ਹਰਾ ਪੈਨ ਚਲਾਉਣਾ। ਹਰੇ ਪੈਨ ਦੀ ਅਸੀਂ ਉਡੀਕ ਕਰ ਰਹੇ ਹਾਂ ਕਿ ਉਹ ਹਰਾ ਪੈਨ ਕਦੋਂ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।